ਰੋਟੀਆਂ ਲਵਾਉਣੀਆਂ, ਮਸ਼ੀਨ ਲਾਉਣੀ ਕਿ ਨਹੀਂ? ਇਰਾਦਾ ਤੁਹਾਡਾ ਮਸ਼ੀਨ ਲਵਾਉਣ ਦਾ? ਅਸੀਂ ਰੋਟੀਆਂ ਖਵਾ ਕੇ ਮੁੜ ਕੇ ਭਜਾ ਦੇਣੀ ਹਨਾ?
ਤੁਹਾਡੀ ਕਣਕ ਵੱਢਣ ਵਾਲੀ। ਇੱਥੋਂ ਬਣਾਵਾਂ, ਮੈਨੂੰ ਲਿਫਾਫਾ ਤੇ ਲੱਭੂਗਾ, ਉਹ ਫੜਾ
ਅਸੀਂ ਰੋਟੀਆਂ ਖਵਾ ਕੇ ਨਾ ਮੁੜ ਕੇ ਮਸ਼ੀਨ ਵਾਲਿਆਂ ਨੂੰ ਭਾਜੋ। ਐ ਨਹੀਂ ਕਰੇਗਾ।
ਨਹੀਂ, ਨਹੀਂ।
ਚਲੋ ਗਾਇਸ, ਹੈਲੋ ਗਾਇਸ, कैसे हो आप सब? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੋ ਅੱਜ ਆਪਾਂ ਬਣਾਉਣ ਲੱਗੇ ਸੀ ਮਟਰ, ਲੂਣ ਵਾਲੇ ਮਟਰ। ਅੱਧਾ ਕਿਲੋ ਮਟਰ, ਅੱਧਾ ਕਿਲੋ।
ਕਿੰਨਾ ਪਾਉਣਾ?
ਅੱਧਾ ਕਿਲੋ ਪਾਈਏ, ਫਿਰ ਕਿਸੇ ਦਿਨ ਬਣਾ ਲਾਂਗੇ, ਆਪਣਾ ਘਿਓ ਥੋੜਾ ਹੋਣਾ।
ਰਿਫਾਈਂਡ ਤੇ ਉਹ ਪਿਆ ਹੋਇਆ।
ਉਹੀ ਆ, ਉਹਦੇ ਨਾਲ ਅੱਧਾ ਅੱਧਾ ਕਿਲੋ ਪਾ ਲਿਆ, ਅੱਧਾ ਕਿਲੋ ਫਿਰ ਬਣਾ ਲਾਂਗੇ ਕੱਲ ਪਰਸੋਂ। ਮੈਦਾ।
ਬੜਾ ਇੰਨਾ ਕੁ।
ਪਾ ਲਓ ਥੋੜਾ ਜਿਹਾ ਹੋਰ, ਅੱਧ ਕਰ ਲਓ, ਬਸ ਬਸ ਬਸ। ਵਿੱਚ ਪਾਉਣ ਜਵੈਣ।
ਜਵੈਣ, ਲੂਣ।
ਆ ਲਓ ਜਵੈਣ।
ਕਾਲੀ ਮਿਰਚ ਵੀ ਹੁੰਦੀ ਸਾਡੀ।
ਲੂਣ ਪਾਉਣਾ? ਆਹ ਕਾਲਾ ਲੂਣ ਪਾਉਣਾ ਕਿ ਚਿੱਟਾ?
ਕਾਲਾ ਜਿਹਾ, ਹਾਂ।
ਕਾਲੀ ਮਿਰਚ ਹੈਗੀ? ਕਾਲੀ ਮਿਰਚ ਨਹੀਂ ਹੋਣੀ ਨਾ?
ਹੈਗੀ, ਪਰ ਪੀਹਣ ਵਾਲੀ।
ਪੀਹ ਲਈਏ? ਅੱਛਾ, ਕਿੱਥੇ ਪਈ ਹੈ? ਉੱਥੇ ਬਾਰੀ ਚ?
ਹਾਂ, ਨਹੀਂ, ਨਹੀਂ।
ਹਾਂ।
ਬਾਲਟੀ ਚ, ਬਾਲਟੀ ਚ।
ਨਹੀਂ, ਮੈਂ ਲੈ ਕੇ ਆਉਣੀ ਆ, ਆਪਾਂ ਪਾ ਲੈਂਦੇ ਕਾਲੀ ਮਿਰਚ ਵੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਵੈਣ। ਪਹਿਲਾਂ ਪਾਇਆ ਸੀ ਲੂਣ, ਹਾਂ, ਹੁਣ ਪਾਈਏ ਜਵੈਣ।
ਬੜੀ ਹੈ ਨਾ?
ਹੁਣ ਆਪਾਂ ਕਾਲੀ ਮਿਰਚ ਪਾਈਏ ਇਹਦੇ ਵਿੱਚ ਗ੍ਰਾਈਂਡ ਕਰਕੇ। ਲੈ ਕੇ ਆਵਾਂ ਫਿਰ ਕਾਲੀ ਮਿਰਚ? ਘਿਓ ਕੀ ਪਾਉਣ ਲੱਗੇ, ਘਿਓ?
ਰਿਫਾਈਂਡ ਵੀ ਪਾਉਣਾ ਵਿੱਚ ਹੀ।
ਰੁਕ ਜਾ ਫਿਰ, ਮੈਨੂੰ ਕਾਲੀ ਮਿਰਚ ਲੈ ਆਉਣ ਦੋ, ਕਾਟਾ ਜੰਮ ਜਾਣਾ। ਲਿਆਵਾਂ? ਕਾਲੀ ਮਿਰਚ ਕਰਾਂਗੇ ਗ੍ਰਾਈਂਡ ਇਹਦੇ ਵਿੱਚ।
ਪਾਵਾਂ।
ਮੁੜ ਕੇ ਨਹੀਂ ਉੱਠਿਆ ਜਾਂਦਾ, ਇੱਕ ਵਾਰੀ ਦੁਪਹਿਰੇ ਲੰਮੇ ਪਏ ਸੀ।
ਮੈਂ ਤੇ ਇੱਕ ਵਾਰੀ ਡਿੱਗ ਪਾਵਾਂ, ਮੇਰੇ ਕੋਲ ਉੱਠਿਆ ਜਾਂਦਾ।
ਹਾਂ ਜੀ, ਮੈਂ
ਆਦਤ ਗੰਦੀ ਨਹੀਂ, ਪਤਾ ਨਹੀਂ ਸਰੀਰ ਹੀ ਨਹੀਂ ਕੰਮ ਕਰਦਾ, ਮੈਨੂੰ ਕੀ ਬਿਮਾਰੀ ਹੈ।
ਹੁਣ ਆਪਾਂ ਕਾਲੀ ਮਿਰਚ ਕਰਾਂਗੇ ਗ੍ਰਾਈਂਡ। ਇਹ ਪੈਕਟ ਨਵਾਂ ਹੈ?
ਆ ਇੱਥੋਂ ਥੋੜੀ ਕੱਢੀ ਹੋਈ ਹੈ।
ਤੇ ਉਦੋਂ ਕੱਢੀ ਹੋਣੀ ਜਦੋਂ ਲਿਆਂਦੀਆਂ। ਲਓ, ਬੱਤੀ ਵੀ ਚਲ ਗਈ। ਇਹ ਚ ਨਹੀਂ ਹੁੰਦਾ, ਇਹ ਤੇ ਕਰ ਲਓ।
ਤੇ ਕੀ ਇਨਵਰਟਰ ਖਿੱਚ ਨਾ ਲਵੇ?
ਨਹੀਂ, ਇੰਨੀ ਨਹੀਂ ਖਿੱਚਦਾ।
ਨਹੀਂ ਖਿੱਚੂਗਾ ਬੱਤੀ ਕੋਈ।
ਪ੍ਰੈਸ ਜ਼ਿਆਦਾ ਖਿੱਚਦੀ ਹੈ, ਆਪਾਂ ਤਾਂ ਗ੍ਰਾਈਂਡ ਕਰ ਲੈਂਦੇ ਹੁੰਦੇ ਹਾਂ ਉੱਥੇ ਪ੍ਰੈਸ ਟੇਬਲ ਤੇ ਰੱਖ ਕੇ।
ਉਹ ਸੁੱਚ ਕਟਾਤਾ ਨਾ।
ਇੱਥੇ ਕਰ ਲਓ।
ਇਹ ਨਹੀਂ ਹੈਗਾ ਇਨਵਰਟਰ।
ਇਹ ਵੀ ਨਹੀਂ ਇਨਵਰਟਰ ਤੇ? ਫਿਰ ਰਹਿਣ ਦੋ, ਨਹੀਂ ਕਰਮਾਂ ਚ ਹੈਗੀ ਕਾਲੀ ਮਿਰਚ ਆਪਣੇ।
ਇੱਥੇ ਰੱਖ ਲਈ ਤੇ ਪੀਹ ਲਾਂਗੇ ਬਾਅਦ ਚ। ਹਾਂ। ਨਹੀਂ, ਉਰੇ ਕਰ, ਆਹ ਫੜ ਸਾਗ ਵਾਲਾ।
ਉਹ ਆਪਣਾ ਨਿੱਕਾ ਜਿਹਾ ਕਿੱਥੇ ਆ? ਜਿਹੜਾ ਆਪਣਾ ਲਾਚੀ ਲੂਚੀ ਕੁੱਟਣ ਵਾਲਾ ਨਿੱਕਾ ਜਿਹਾ ਡੱਬਾ, ਉਹ ਕਿੱਥੇ ਰੱਖਿਆ ਜੀ? ਇੱਥੇ ਨਹੀਂ ਇਹਨੇ ਭੁੜਕਣਾ ਇਹਨੇ। ਦੇਸੀ ਕੰਮ ਸਾਡੇ। ਬੱਤੀ ਨੇ ਵੀ ਹੁਣੇ ਹੀ ਜਾਣਾ ਵੇਖ ਲਾ।
ਮੈਂ ਲੈ ਕੇ ਆਵਾਂ, ਪੱਖਾ ਬੰਦ ਕਰਾਂ।
ਕਰ ਲਿਆ।
ਪਾ ਤੀ ਕਾਲੀ ਮਿਰਚ?
ਪਾਈ ਮਾੜੀ ਜਿਹੀ।
ਰਿਫਾਈਂਡ?
ਰਿਫਾਈਂਡ ਪਾਉਣਾ।
ਹੁਣ ਕਿਹਦੀ ਕਣਕ ਵੱਢਣ ਲੱਗੇ?
ਪਤਾ ਨਹੀਂ।
ਆਪਣੀ ਤੇ ਨਹੀਂ ਵੱਢਣ ਲੱਗੇ?
ਬੜਾ ਹੀ ਨੇ। ਟਰੈਕਟਰ ਹੀ ਭਜਾਈ ਫਿਰਦੇ।
ਹੁਣ ਇਹਨਾਂ 10 ਦਿਨ ਏਦਾਂ ਹੀ ਕਰਨਾ, ਟਰੈਕਟਰ ਭਜਾਈ ਫਿਰਨਾ।
ਅਸੀਂ ਕੱਲ੍ਹ ਬੜਾ ਹੱਸੇ ਤੇ ਅਸੀਂ ਕਿ ਟਰੈਕਟਰਾਂ ਦਲਜੀਤ ਆਂਹਦੀ ਸੜਕਾਂ ਟਰੈਕਟਰ ਟਰਾਲੀਆਂ ਹੁਣ ਭੱਜੇ ਫਿਰਦੇ ਸੀ ਅੱਗੇ। ਹੁਣ ਤਾਂ ਮੈਂ ਕੁਛ ਦਿਖਦਾ ਹੀ ਨਹੀਂ। ਕੋਈ ਇੱਧਰੋਂ ਲਈ ਫਿਰਦੇ, ਕੋਈ ਇੱਧਰੋਂ ਲਈ ਫਿਰਦੇ। ਫਤਿਹ ਤੇ ਬੜਾ ਮੱਛਰਦਾ ਹੁਣ ਨਾਲ। ਇਹਨਾਂ ਦੇ ਕਿਤੇ ਬਾਬੇ ਬੁੱਢੇ ਤੇ ਮੱਥਾ ਨਾ ਟੇਕਣ, ਕਿੱਧਰ ਦੀ ਕਿੱਧਰ ਭੱਜ ਜਿਆ ਕਰਨ ਦੋਵੇਂ ਜਾਣੇ।
ਇਹ ਨਾ ਦੋ ਇਹਨਾਂ ਦੀ ਬਣਦੀ
ਇਹਨਾਂ ਨੂੰ ਫੜਨ ਤੇ ਹੀ ਰਹਿੰਦੇ ਆ।
ਇਹਨਾਂ ਦੀ ਬੜੀ ਬਣਦੀ ਦੋਵਾਂ।
ਓਦਾਂ ਮੈਨੂੰ ਨਹੀਂ ਪਾਸੇ ਹੋਣ ਦਿੰਦਾ ਵੀ ਇਹ ਬਲਕ ਮੈਂ ਇਹਦੇ ਨਾਲ ਆਇਆ ਤੇ ਮੇਰੇ ਨਾਲ ਰਹਿਣਾ। ਮੈਂ ਪਾਣੀ ਪੀਣ ਚਲ ਗਈ ਤੇ ਮੈਂ ਦਲਜੀਤ ਨੂੰ ਮੈਂ ਕਿਹਾ ਮਾੜਾ ਧਿਆਨ ਰੱਖੀਂ, ਮੈਂ ਪਾਣੀ ਪੀਣਾ। ਮੁੰਡਾ ਤੇ ਡਰ ਭਰਾ ਹੋ ਗਿਆ ਵੀ ਪਤਾ ਨਹੀਂ ਕਿੱਧਰ ਚਲ ਗਈ ਮੈਨੂੰ ਛੱਡ ਕੇ। ਬੜੀ ਸੰਗਤ ਹੁੰਦੀ ਐ ਐਤਵਾਰ ਹੀ ਬਾਬੇ ਦੇ।
ਉੱਥੇ ਹਮੇਸ਼ਾ ਭੀੜ ਹੁੰਦੀ ਬਾਬੂ ਦੇ। ਐਤਵਾਰ ਕੁਛ ਜ਼ਿਆਦਾ ਹੁੰਦੀ।
ਬੜੀ ਰੌਣਕ ਸੀ ਕੱਲ੍ਹ।
ਸੰਗਰਾਂਦ ਤੇ ਐਂ ਲੱਗਦਾ ਜਿਵੇਂ ਮੇਲਾ ਹੁੰਦਾ ਬਾਬੂ ਦੇ। ਮੱਸਿਆ ਪਤਾ ਨਹੀਂ ਕਿੱਦਣ।
ਮੱਸਿਆ ਅੱਜ ਬਲਕ ਹੋਣੀ ਹੈ।
ਮੰਮੀ ਨੇ ਬੜੀ ਝੱਟ ਮਾਰੀ। ਬਣ ਗਿਆ। ਹੁਣ ਇਹਨੂੰ 10 ਕੁ ਮਿੰਟ, 10-20 ਮਿੰਟ ਰੈਸਟ ਵਾਸਤੇ ਰਹਿਣੇ ਦੋ। ਨੀਚੇ ਕੱਢ ਦੋ।
ਇਹਨੂੰ ਏਦਾਂ ਰਹਿਣ ਦਿੰਦੇ 15 ਕੁ ਮਿੰਟ। ਮੁੜ ਕੇ ਫਿਰ ਵੇਲ ਕੇ ਫਿਰ 15-10 ਮਿੰਟ।
ਹੁਣ ਮੈਂ ਆਪਣੀ ਮਸ਼ੀਨ ਵੇਖਾਂ ਕੀ ਬਣਿਆ ਉਹਦੇ ਨਾਲ। ਸੂਈ ਟੁੱਟ ਗਈ ਵਿਚਾਰੀ ਦੀ ਕੱਲ੍ਹ। ਸੂਈ ਵੀ ਟੁੱਟ, ਹੈਂ? ਧੁੱਪ ਤੇ ਲੱਗ ਗਈ ਏ ਤੇ ਪਰ ਕਹਿੰਦੇ ਸੂਈ ਲਾਉਣੀ ਪੈਣੀ ਤੇ ਨਾਲ ਇਹਦਾ ਛਿੱਟਲ ਜਿਹਾ ਖੋਲ੍ਹਿਆ, ਉਹ ਵੀ ਲਾਉਣਾ ਪੈਣਾ ਮੈਨੂੰ। ਧੁੱਪੇ ਰੱਖਿਆ ਇਹਨੂੰ, ਠੰਡ ਲੱਗਦੀ ਸੀ ਇਹਨੂੰ। ਮੈਂ ਧੁੱਪ ਸਿਕਾ ਲਈਏ ਵਿਚਾਰੀ ਨੂੰ। ਲਓ, ਇਹਨੂੰ ਛਾਵੇਂ ਲੈ ਗਈ। ਇੱਥੇ ਤੇ ਖਲੋਤਾ ਨਹੀਂ ਜਾਣ ਡਿਆ, ਬਹੁਤ ਧੁੱਪ ਆ।
ਚਲੋ, ਆਪਾਂ ਅੱਜ ਮਟਰ ਕੱਢ ਲਈਏ। ਅੱਜ ਸਾਡੀ ਗਵਾਂਢਣ ਵੀ ਆਈ ਹੋਈ।
ਗਵਾਂਢਣ ਆ ਗਈ ਮਟਰਾਂ ਦੇ ਉੱਤੇ।
ਗਵਾਂਢਣ ਉੱਤੇ ਹੀ ਆਈ ਜੀ ਅੱਜ।
ਸਮੋਸੇ ਚੋਰੀ, ਸਮੋਸੇ ਚੋਰੀ ਖਾਧੇ, ਹੋਰ ਕੀ ਖਾਧੇ ਸੀ? ਬ੍ਰੈਡ ਵਾਲੇ ਪਕੌੜੇ।
ਬ੍ਰੈਡ ਵਾਲੇ।
ਬ੍ਰੈਡ ਵਾਲੇ ਨਹੀਂ ਸੀ, ਉਹ ਬਣਾਏ ਸੀ ਅਸੀਂ ਬ੍ਰੈਡ ਦੇ ਉਹ।
ਆਹੋ, ਬ੍ਰੈਡ ਦੇ ਹੀ ਪਕੌੜੇ ਜੀ, ਆਲੂ ਵਿੱਚ ਪਾਏ ਸੀ।
ਹਾਂ। ਤੇ ਅੱਜ ਇਹਨੂੰ ਖਰੇ ਸਮੈਲ ਚੜ੍ਹ ਗਈ ਮੈਦੇ ਦੀ ਤੇ ਆ ਗਈ।
ਨਹੀਂ, ਅੱਜ ਤੁਹਾਡੇ ਮੂੰਹ ਨਿਕਲ
ਧਿਆਨ ਰੱਖਣ ਡਈ ਸੀ ਅੱਜ ਸਾਡਾ ਵੀ ਕੀ ਕੱਢਦੀਆਂ।
ਅੱਜ ਸੌਖਾ ਨਾ ਕੰਮ, ਮੈਂ ਕਿਹਾ ਥੋੜ੍ਹੀ ਬਹੁਤੇ ਖੜੂਗੀ।
ਹਾਂ। ਖਾਣ ਨੂੰ ਸੌਖਾ ਹੀ, ਖੇਚਲ ਕਰਨੀ ਬੜੀ
ਖੇਚਲ ਕਰਨੀ ਆ।
ਦਿਓ ਹੋਰ ਮਾਈਕ ਦੇ।
ਬੱਤੀ ਦਸ ਨਾ ਮਿੰਟੋ ਮਿੰਟੀ ਅੰਦਰ ਅੰਦਰ ਖਾਣ ਲੱਗੇ ਤਾਂ ਪਤਾ ਨਹੀਂ ਲੱਗਦਾ, ਕੱਢਣ ਲੱਗਿਆ ਪਤਾ ਲੱਗਦਾ ਇੰਨੇ ਘੰਟੇ ਲੱਗੇ।
ਸਹੀ ਗੱਲ।
ਖਾਣ ਲੱਗਿਆ 2 ਮਿੰਟ ਲੱਗਦੇ ਸਾਰੇ।
ਮੰਮੀ ਆ ਹੀ ਗਈ, ਮੰਮੀ ਨੂੰ ਫੋਨ ਕਰ ਦੇ, ਹੁਣ ਰਿਫਾਈਂਡ ਲਈ ਆਉਂਦੀ ਥੋੜ੍ਹਾ ਜਿਹਾ।
ਰਿਫਾਈਂਡ ਨਹੀਂ ਕੱਢਦੇ, ਤੇਲ ਚ ਕੱਢਿਆ ਕਰੋ।
ਨਹੀਂ, ਰਿਫਾਈਂਡ ਚ ਦੀਦੀ ਸਹੀ।
ਤੇਲ ਹੈ ਨਹੀਂ ਸਾਡੇ।
ਤੇਲ ਸਾਡੇ ਥੋੜ੍ਹਾ।
ਤੇਲ ਵੀ ਮੁੱਲ ਆਉਣਾ ਤੇ ਰਿਫਾਈਂਡ ਵੀ ਮੁੱਲ ਆਉਣਾ, ਕੱਲ੍ਹ ਤੇ ਉੱਥੇ ਹੀ।
ਪਰ ਉਹ ਰਿਫਾਈਂਡ ਚ ਜ਼ਿਆਦਾ ਵਧੀਆ ਬਣਦੇ ਜੋ। ਅਸੀਂ ਉਦੋਂ ਸਮੋਸੇ ਕੱਢੇ ਸੀ, ਰਿਫਾਈਂਡ ਚ ਬੜੇ ਵਧੀਆ ਬਣੇ।
ਬੜੇ ਸਮੋਸੇ ਬੜੇ ਵਧੀਆ ਬਣੇ।
ਸਮੋਸੇ ਬਣ ਗਏ, ਰਿਫਾਈਂਡ ਚ ਨਾ ਕੱਢੋ, ਤੇਲ ਨਾਲੋਂ ਰਿਫਾਈਂਡ ਮਾੜਾ ਵਾ, ਉਹਦੇ ਵਧੀਆ ਨੂੰ ਦੇਖੋ, ਤੇਲ ਚ ਲੋਕੀ ਕੱਢਦੇ ਸਾਰੇ।
ਤੇਲ ਚ ਕੱਢਦੇ।
ਰਿਫਾਈਂਡ ਬਹੁਤ ਮਾੜਾ ਜੀ।
ਪਰ ਆਪਾਂ ਕਿਹੜਾ ਅੱਜ ਹੀ ਵਰਤਣਾ।
ਇਹ ਤਾਂ ਵਰਤਦੇ ਵਰਤਦੇ ਆ, ਤੁਸੀਂ ਰੋਜ਼ ਚੀਜ਼ਾਂ ਬਣਾਉਣੀਆਂ। ਆਹ ਕੀ ਪਾਇਆ ਵਿੱਚ ਮੱਖੀਆਂ ਜਿਹੀਆਂ?
ਮੱਖੀਆਂ ਨਹੀਂ, ਕਾਲੀ ਮਿਰਚੀ।
ਕਾਲੀ
ਅੱਛਾ।
ਵੇਖ ਲਓ, ਗੁਆਂਢਣ ਨੂੰ ਕਾਲੀ ਮਿਰਚ ਦਾ ਵੀ ਨਹੀਂ ਪਤਾ ਜੀ।
ਮਿਰਚ ਮੋਟੀ ਪੀਸੀ ਆ ਤੇ ਐਂ ਲੱਗਦਾ ਜਿਵੇਂ
ਪਛਾਣ ਨਹੀਂ ਹੈ। ਕਾਲੀ ਮਿਰਚ ਦੀ ਪਛਾਣ ਨਹੀਂ ਹੈ, ਕਦੀ ਵਰਤੀ ਹੋਵੇ ਤੇ ਫੇਰ ਹੀ ਪਤਾ ਹੋਵੇ।
ਮਿਰਚ, ਕਾਲੀ ਮਿਰਚ ਮੈਂ ਗੋਡਿਆਂ ਤੇ ਰੋਜ਼ ਖਾਂਦੀ।
ਤੁਹਾਡੇ ਗੋਡੇ ਹੋਣੇ ਨਾ ਤੇ ਉੱਥੇ ਗਰੀਸ ਚ।
ਵਧੀਆ ਰਹੂਗੀ, ਗਰੀਸ ਨਾਲ ਜਮੀ ਮੁੱਕਣ ਨਹੀਂ ਦੇਈਦੀ, ਪਹਿਲਾਂ ਹੀ ਖਾਓ ਆਂਦੇ ਬਾਅਦ ਚ ਖਾਓ।
ਅੱਛਾ, ਸੁਣ ਲਓ ਵੀ ਜਿਹੜੇ ਜਿਹੜਾ ਸਾਡੀ ਵੀਡੀਓ ਵੇਖਦੇ ਆ।
ਹੁਣ ਘੱਟ ਵਰਤਦੀ ਕਾਲੀ ਮਿਰਚ।
ਗਰੀਸ ਨਾ ਮੁੱਕਣ ਦੇ ਇਲਾਜ।
ਹਾਂ, ਕਾਲੀ ਮਿਰਚ ਖਾਓ। ਡੇਲੀ ਤਿੰਨ ਮਿਰਚਾਂ ਖਾ ਲਓ।
ਕਿਹੜੇ ਟਾਈਮ ਤੇ?
ਸਵੇਰੇ।
ਖਾਲੀ ਪੇਟ?
ਪਾਣੀ ਨਾਲ, ਹਾਂ।
ਅੱਛਾ, ਗੋਡੇ 'ਚ ਗਰੀਸ ਨਹੀਂ ਮੁੱਕਦੀ।
ਗਲੀਸ ਦਾ ਨਹੀਂ ਪਤਾ ਨਹੀਂ, ਗਲੀਸ ਨਹੀਂ ਬਣਾਉਣੀ, ਵਾਈ ਨਹੀਂ ਰਹਿੰਦੀ। ਵਾਈ ਪੱਕੀ।
ਪੱਕੀ ਗਰੰਟੀ ਦਾ ਇਲਾਜ ਹੈ? ਗਰੰਟੀ ਦਾ ਇਲਾਜ ਹੈ?
ਗਰੰਟੀ ਦਾ।
ਅੱਛਾ, ਤੇ ਜੇ ਨਾ
ਜਿਹਨੇ ਇਹ ਤੋਂ ਵੀ ਜ਼ਿਆਦਾ
ਜੇ ਨਾ ਫਰਕ ਪਿਆ, ਇੱਥੇ ਘਰੇ ਆ ਕੇ ਫੜਕਾ ਜਿਓ ਇਹਨੂੰ।
ਹਾਂ ਵੇ, ਗਰੰਟੀ ਦੇਣ ਦਾ ਤੇ ਫਿਰ ਤੇ।
ਨਹੀਂ, ਨਹੀਂ, ਫਿਰ ਇਹ ਤੋਂ ਵੀ ਜ਼ਿਆਦਾ ਪੱਕਾ ਕਰ ਦਿੰਦੇ ਆ ਛਾਟੀ।
ਅੱਛਾ।
ਨਾ ਕੋਈ ਬਿਮਾਰੀ ਰਹੂ, ਨਾ ਸੈੱਲ ਘਟਣਗੇ, ਨਾ ਸ਼ੂਗਰ, ਨਾ ਗੋਡਾ ਗਿੱਟਾ ਦੁਖੂਗਾ। ਕਾਵਾ ਹੁੰਦਾ, ਉਹ ਪੀਣਾ ਪੈਣਾ 3 ਮਹੀਨੇ ਕੌੜਾ ਦਿੰਦੀ ਉਹ ਬੋਤਲ ਇੱਕ।
ਕਿੰਨਾ ਕੁ ਕੌੜਾ ਹੁੰਦਾ?
ਵਾਹਵਾ ਕੌੜਾ, ਬੜੇ ਚੀਜ਼ਾਂ ਦਾ ਇਲਾਜ ਉਹਦੇ ਚ ਗੁਰਦੁਆਰੇ ਦੇ।
ਕਿਹੜੇ ਗੁਰਦੁਆਰੇ?
ਛੇਹਰਟੇ।
ਛੇਹਰਟੇ ਗੁਰਦੁਆਰੇ?
ਹਾਂ।
ਹੈਂ?
ਕਾਵਾ।
ਤੁਹਾਨੂੰ ਕਿੱਦਾਂ ਪਤਾ?
ਮੈਂ ਗੁਰਦੁਆਰੇ ਲੱਗੇ ਹੈਂ। ਮੈਨੂੰ ਦੀਦੀ ਨੇ ਦੱਸਿਆ ਹੀ।
ਕਿਹੜੀ ਦੀਦੀ ਨੇ? ਅੱਛਾ, ਕੋਈ ਦੁਕਾਨ
ਮਾਸੀ ਪੀਂਦਾ ਹੀ ਆ, ਬੜੇ ਜਣੇ ਪੀਂਦਾ ਆ।
ਗੁਰਦੁਆਰੇ ਦੇ ਅੰਦਰ ਦੇ ਆਂਦੇ ਕਿ ਬਾਹਰ ਦੇ ਆਂਦੇ?
ਪਤਾ ਨਹੀਂ ਗੁਰਦੁਆਰੇ 'ਚ ਦਿੰਦੇ ਕਿ ਕਿੱਥੇ ਦਿੰਦੇ, ਇਹ ਨਹੀਂ ਮੈਨੂੰ ਪਤਾ।
ਇਹ ਵੀ ਪਤਾ ਕਰੋ ਨਾ ਫਿਰ ਸਾਰਾ, ਜੇ ਐਡਰੈਸ ਦੇਣਾ ਤਾਂ ਫਿਰ ਚੰਗੀ ਤਰ੍ਹਾਂ ਦਓ।
ਆਹੋ, ਗੁਰਦੁਆਰੇ ਲਾਗੇ ਮਸ਼ਹੂਰ ਹੈ, ਮਸ਼ਹੂਰ।
ਦੀਦੀ ਦੱਸਣ ਦੇ?
ਹਾਂ, ਤੇ ਮਾਸੀ ਕਰਦੀ ਪੀਂਦੀ।
ਅੱਛਾ।
ਬੜੀਆਂ ਬਿਮਾਰੀਆਂ ਦਾ ਇਲਾਜ ਹੈ।
ਹਾਂ, ਕਾਵਾ ਤੇ ਵਧੀਆ ਹੁੰਦਾ ਵਾ।
ਕਾਵਾ ਗੋਡੇ ਘੋੜੇ ਵਾਂਗੂ ਭੱਜੇ ਫਿਰੋ।
ਅੱਛਾ।
ਨਹੀਂ, ਮੇਰੀਆਂ ਤੇ ਆਪ ਨਹੀਂ ਲੱਤਾਂ ਤੁਰਦੀਆਂ ਮਾਰ ਕੇ।
ਮੇਰੀਆਂ ਕਿਹੜਾ ਤੁਰਦੀਆਂ, ਮੇਰੀਆਂ ਲੈ ਜਾ।
ਬਹਿ ਬਹਿ ਕੇ, ਬਹਿ ਬਹਿ ਕੇ ਸੱਚੀ।
ਤੁਸੀਂ ਤੇ ਕਾਲੀ ਮਿਰਚਾਂ ਖਾਂਦੇ ਹੋਏ ਨੇ, ਤੁਹਾਡੇ ਗੋਡੇ ਤੁਰਦੇ।
ਨਹੀਂ, ਹੁਣ ਮੈਂ ਅੱਜ ਸੋਚਿਆ ਜੀ, ਮੈਂ ਉੱਠੀ ਤੜਕੇ, ਮੈਂ ਸੋਚਿਆ ਫਿਰ ਸੈਰ ਕਰਨ ਜਾਣਾ।
ਆਹ ਜਿਹੜਾ ਕੰਮ ਕਰਨਾ ਬੜਾ।
ਜਾ ਲੈ ਕੇ ਆ।
ਨਹੀਂ ਤੇਰੇ ਪਨ ਪਾਇਆ।
ਜਾ ਅਰਪਨ ਪਾਇਆ। ਵੱਢਣ ਦੇ।
ਹੁਣ ਤੁਹਾਡੇ ਹੁਣ ਤੇ ਤੁਹਾਡੀ ਵਿਹੜੇ 'ਚ ਵੀ ਕਣਕ ਪਈ, ਇੱਥੇ ਤੈਨੂੰ ਧਿਆਨ ਰੱਖਣਾ ਪਿਆ ਕਰਨਾ, ਨਿਆਣੇ ਖਿਲਾਰੇ
ਕੋਈ ਵੀ ਨਹੀਂ ਗਾ। ਇੱਥੇ।
ਆਵੇ ਲਾ ਗਿਆ ਵੀਰ।
ਮੈਂ ਇੱਕ ਜਾਣੇ ਨੂੰ ਇੱਥੇ ਰੱਖਿਆ ਕਰਦੀ ਆ, ਕਿਤੇ ਕੌਲਾ, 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 ਕੌਲਾ ਆਪਣੇ ਬੋਲ ਤੇ ਨਾ ਕਰ ਲੈ। ਕੌਲਾ, ਕੌਲਾ ਕਰਕੇ।
ਅੱਗੇ ਨਿਆਣੇ ਖੇਡਦੇ ਸੀ ਨਾ, ਅੱਛਾ ਕਣਕ ਖਿਲਾਰਨ, ਸਰੋਂ ਖਿਲਾਰਨ, ਕੋਈ ਫਿਕਰ ਨਹੀਂ ਹੁੰਦੀ। ਹੁਣ ਵੇਖੀ ਦੀਦੀ ਨੇ ਇੱਥੇ ਰਿਹਾ ਕਰਨਾ ਵੀ ਕਿਤੇ ਸਾਡੀ ਕਣਕ ਇੱਧਰੋਂ ਚੁੱਕ ਕੇ ਦੂਜੇ ਢੇਰ ਤੇ ਨਾ ਰੱਖ ਦੇਣ ਨਿਆਣੇ।
ਨਾ ਆਪੇ ਤੁਸੀਂ ਮੈਨੂੰ ਦੱਸਿਆ ਨਾ, ਦੱਸਦੀਆਂ ਨਹੀਂ।
ਆਵੇ, ਆਵੇ ਸਾਡੇ ਬਰਾਂਡੇ ਚ ਲਾਈ ਹੋਈ। ਜਾ, ਚਾਹ ਬਣਾ ਪੰਮੋ।
ਤੁਹਾਡੇ ਲੱਗੀ ਆ ਤੇ ਚਾਹ ਚਾਹ ਤੁਹਾਡੇ ਘਰੇ।
ਮੇਰੀ ਗੱਲ ਸੁਣ।
ਮੈਂ ਤੇ ਗਵਾਂਢ ਲਾਈ ਵਾ।
ਕਿੰਨੇ ਕੱਪ ਪੀਤੇ? ਚਾਰ? ਨਹੀਂ, ਤੁਹਾਨੂੰ ਪਤਾ ਹੀ ਨਹੀਂ ਵੀ ਇਹਨੇ ਤਾਂ ਪੁੱਛਿਆ ਨਹੀਂ, ਪਰਮਿਸ਼ਨ ਨਹੀਂ ਲਈ ਤੁਹਾਡੇ ਕੋਲ। ਕਣਕ ਲਾ ਦਾਂ?
ਨਾ, ਨਾ।
ਉਹਦਾ ਤੇ ਵੀਰ ਪਰਮਿਸ਼ਨ।
ਤੇ ਪੰਮੋ ਨੂੰ ਨੀਂਦ ਕਿੱਦਾਂ ਆਇਆ ਕਰਨੀ ਹੁਣ? ਪੰਮੋ, ਜਿੱਥੇ ਅਸੀਂ ਲਾਈ ਨਾ, ਉੱਥੇ ਤੁਹਾਡੀ ਆ ਕਣਕ ਤੇ ਰੋਜ਼ ਬਾਲਟੀ ਬਾਲਟੀ।
ਬੰਦੇ ਨੂੰ ਭਾਵੇਂ ਨਾ ਹੀ ਕਰਨ, ਬੀਬੀਆਂ ਜ਼ਰੂਰ ਐ ਕਰੀ ਜਾਣੀ।
ਝਾੜੂ। ਐ ਇੱਧਰ ਨੂੰ, ਐ ਨਹੀਂ ਕਰਿਆ ਕਰਨੀਆਂ।
ਗਲੀ ਦੇ ਐ, ਐ ਜ਼ਿਆਦਾ ਮਜ਼ੇ ਵਾਲੇ ਕਰ।
ਨਹੀਂ, ਨਹੀਂ, ਜਿਹੜੀ ਕੀ ਨਾਲ ਲਈਦਾ ਖਿਲਰੀ ਹੋਇਆ ਕਰੂ, ਮੈਂ ਤੁਹਾਡੇ ਬੋਹਲ ਵੱਲ ਨਹੀਂ ਨਾ ਕਰਿਆ ਕਰਨੀ, ਮੈਂ ਆਪਣੇ ਵੱਲ ਕਰ ਦਿਆ ਕਰਨੀ।
ਮੈਂ ਤੁਹਾਨੂੰ ਆਖਣ ਡਈ।
ਇਹਨੂੰ ਮੈਂ ਆਖਣਾ, ਪੁੱਛਿਆ ਕਰ ਮੈਨੂੰ, ਤੂੰ ਘਰੇ ਲਾ ਦਿੰਦਾ ਮੰਮੀ ਨੇ ਪੋਚਾ ਨਾ ਲਾਉਂਦੇ।
ਵੇਲਾ, ਵੇਲਾ।
ਮੈਂ ਅੱਗੇ ਆਖਾਂ ਵੀ ਚਾਹ ਤਾਂ ਦੀਦੀ ਨੂੰ ਪਤਾ ਨਹੀਂ, ਨਹੀਂ ਤੇ ਘਰ ਜਿਹੜੀ ਰੱਖਣੀ ਸਾਰੀ।
ਥੋੜੀ ਜਿਹੀ ਲਾਈ ਹੋਣੀ ਆ।
ਜਿਹੜੀ ਘਰੇ ਰੱਖੀ ਉਹ ਲਾਈ।
ਜਿਹੜੀ ਰਾਤ
ਮੈਂ ਇਹਨੂੰ ਆਖਿਆ ਘਰੇ ਲਾ ਲਾ, ਮੈਨੂੰ ਨਹੀਂ ਪਤਾ ਤੁਹਾਡੇ ਘਰੇ ਲਾਈ ਆ। ਮੈਂ ਇਹਨੂੰ ਆਖਿਆ ਪਹਿਲਾਂ ਨਾ ਗਲੀ ਚ ਲਾਉਣੀ ਆ।
ਹਾਂ।
ਤੇ ਮੈਂ ਕਿਹਾ ਗਲੀ ਚ ਕੀ ਕਰਨੀ ਲਾ ਕੇ, ਮੈਂ ਕਿਹਾ ਗਲੀ ਚ ਨਹੀਂ ਲਾਉਣੀ, ਤੋੜਾ ਲਿਆਂਦਾ ਤੱਪੜ ਵਿਛਾ ਕੇ।
ਤੇ ਤੂੰ ਇਹ ਗਲਤੀ ਕੀਤੀ ਆ, ਵੀਰ ਵਿਹੜੇ ਚ ਲਾਉਂਦਾ, ਜਦੋਂ ਕੱਲ ਨੂੰ ਡਰਮ ਭਰਨੇ ਕਿੱਡੇ ਔਖੇ ਤੁਹਾਨੂੰ।
ਵਿਹੜੇ ਕਹਿੰਦਾ ਟਰਾਲੀ ਨਹੀਂ ਜਾਣੀ।
ਤੇ ਟਰਾਲੀ
ਤੇ ਨਿਆਣਿਆਂ ਖਿਲਾਰ ਦੇਣੀ।
ਤੇ ਉਹਨੇ ਕਿਹਾ ਇੱਥੇ ਨਾ ਨਿਆਣੇ ਖਿਲਾਰਨਗੇ।
ਤਾਂ ਨਹੀਂ ਇਹਨੇ ਲਾਈ। ਤੇ ਮੈਂ ਇਹ ਆਖਣ ਡਈ ਵੀ ਵਿਹੜੇ ਚ ਲਾ ਲਾ, ਗਲੀ ਚ ਨਾ ਲਾਵੀਂ।
ਹੁਣ ਧਿਆਨ ਰੱਖਿਆ ਕਰੇ ਨਾਲ ਸਾਡੇ ਦਾ ਵੀ ਨਾਲ।
ਤੇ ਮੈਂ ਆਈ ਤੇ ਮੈਂ ਬੁੱਕ ਭਰ ਕੇ ਸੁੱਟ ਜੇ ਕਰਨਾ। ਗੱਲ ਇਹੀ ਬਸ ਕਿ ਤੁਸੀਂ ਆਏ ਤੇ ਦੋ ਬੁੱਕ ਐ ਸੁੱਟ ਜਾਣਾ ਤੇ ਮੈਂ ਬੁੱਕ ਨੂੰ ਸੁੱਟ ਜਾ।
ਤੁਸੀਂ ਤੇ ਰਹਿਣਾ, ਆਉਣਾ ਘੜੀ ਦੀ ਘੜੀ, ਤੇ ਅਸੀਂ ਰਹਿਣਾ ਇੱਥੇ ਹੀ। ਅਸੀਂ ਸਾਰੀ ਚੁੱਕ ਕੇ ਆਣੂ ਮਾਰਦੇ।
ਤੂੰ ਕਿੰਨੀਆਂ ਕਰਾ, ਨਹੀਂ, ਨਹੀਂ।
ਗਾੜੀ ਐ ਰੱਖਿਆ ਕਰਨੀ ਵੀ ਪਰ ਮੇਰਾ ਬਹੁਤ।
ਨਹੀਂ, ਨਹੀਂ, ਤੂੰ ਆਪਦੀ ਸੱਸ ਨੂੰ ਜਾ ਭਾਜੀ ਇੱਥੇ।
ਆਹੋ, ਉਹਨੂੰ ਆਖਿਆ ਮੈਂ 24 ਘੰਟੇ ਬਸ ਇੱਥੇ ਬੋਹਲ ਤੇ ਸੌਣਾ ਤੂੰ। ਤੈਨੂੰ ਰੋਟੀ, ਚਾਹ, ਪਾਣੀ ਇੱਥੇ ਆਊ।
ਇੱਥੇ ਆਊ, ਪਰ ਗਵਾਂਢੀ ਕਣਕ ਨਾ ਲੈ ਜਾਣ।
ਮੈਂ ਅੱਗੇ ਆਖਾਂ, ਪਤਾ ਨਹੀਂ ਇਹਨੂੰ ਵੀ ਕਣਕ ਇੱਧਰ ਡਿੱਗਣ ਆ। ਵੇਖ ਕੇ ਤੇ ਆ ਬਾਹਰ ਇੰਨਾ ਕੁ ਫਰਕ ਹੀ ਬਸ ਤੁਹਾਡੇ ਤੇ ਸਾਡੇ ਢੇਰ 'ਚ। ਇੰਨਾ ਕੁ ਢੇਰ।
ਤੁਹਾਡਾ ਵੱਡਾ ਵਾ। ਤੁਹਾਡਾ ਵੱਡਾ ਵਾ।
ਅਸੀਂ ਸੁੱਟ ਸੁੱਟ ਕੇ ਤੁਹਾਡੀ ਤੇ ਆਪਣਾ ਵੱਡਾ ਕਰ ਲੈਣਾ, ਹਜੇ ਤਾਂ ਉੱਡਾ ਹੀ ਹੈ। ਮੈਂ ਗਈ ਨਹੀਂ ਉਧਰ।
ਆਹ ਜਿਹੜੀ ਸਾਹਮਣੇ ਨਾ, ਉਹ ਤੁਹਾਡੀ।
ਨਹੀਂ, ਮੈਨੂੰ ਨਹੀਂ ਪਤਾ ਸਵੇਰ ਦੇ।
ਆਹ ਜਿਹੜੀ ਸਾਹਮਣੇ ਉਹ ਤੁਹਾਡੀ। ਇਹਨੇ ਕਹਿਣਾ।
ਕੌਣ?
ਜੀਤ ਬਰੂ, ਬਰੂ।
ਉਹਨਾਂ ਬਾਅਦ ਚ ਕਰ ਲਾਂਗੇ। ਕਣਕ ਦੀ ਵੀਡੀਓ ਬਣਾ ਲਿਆ, ਤੁਹਾਨੂੰ ਕਰ ਲਓ।
ਆ ਜਾ, ਤੈਨੂੰ ਵਿਖਾ ਕੇ ਲਿਆਵਾਂ।
ਕਣਕ ਦੀ ਵੀਡੀਓ ਵੇਖ ਕੇ।
ਆ ਜਾ, ਵਿਖਾ ਕੇ ਲਿਆਵਾਂ ਤੈਨੂੰ ਤੁਹਾਡੀ ਕਿਹੜੀ ਤੇ ਸਾਡੀ ਕਿਹੜੀ।
ਵੱਡਾ ਹੁੰਦਾ ਜਾਂਦਾ ਜੀ ਨਾ।
ਲਿਆਵਾਂ ਵਿਖਾ ਕੇ ਤੈਨੂੰ, ਤੇਰੇ ਜਿਹੜੇ ਦਿਲ ਨੂੰ ਹੌਲ ਪੈਂਦੇ ਆ, ਆ ਜਾ।
ਬਰੋਬਰ ਦਾ ਹੀ ਹੈ, ਮੈਨੂੰ ਨਹੀਂ ਪਤਾ ਸੀ ਉਹ ਬਾਲਟੀ ਕਿਹੜੇ ਕੰਮ ਨੂੰ ਰੱਖੀ ਉਧਰ, ਉਹਦੇ ਚ ਰੱਟਣ ਨੂੰ।
ਉਧਰ ਉਧਰ ਰੱਖਣ ਨੂੰ। ਮੈਂ ਕਿਹਾ ਜਦੋਂ ਕਿਤੇ ਐ ਨੂੰ ਗੇੜਾ ਵੱਜਾ।
ਫੜ ਕੇ ਬਤਾ ਬੋਲ ਤੇ ਕਰਮੀ ਨੇ ਪਾਣੀ ਭੱਜੀ ਹੋ।
ਜਦੋਂ ਗੇੜਾ ਵੱਜਿਆ, ਫੜੀ ਬਾਲਟੀ ਤੇ ਇੱਧਰ ਨੂੰ ਸੁੱਟਤੀ, ਜਦੋਂ ਗੇੜਾ ਵੱਜਿਆ, ਸੁੱਟੀ ਬਾਲਟੀ ਤੇ ਇੱਧਰ।
ਐ ਵੇਖ ਲਿਆ ਕਰਨਾ ਕਿਤੇ ਵੇਖਦੀ ਤੇ ਨਹੀਂ ਬੂਹੇ ਗਾੜੀ। ਬੀਬੀ ਨੂੰ ਮੈਂ ਕਹਿਣਾ ਇੱਥੇ ਇੱਕ ਮੰਜੀ ਡਾਹ ਕਰਾਂ ਬੀਬੀ।
ਹਾਂ, ਬੀਬੀ ਸਾਡੀ ਬਣੂਗੀ ਕਿ ਤੁਹਾਡੀ ਬਣੂਗੀ?
ਨਹੀਂ, ਇੱਕ ਨਾ ਸੁੱਟਣੀ, ਦੋ ਦੋ ਸੁੱਟ।
ਆਹ ਸਾਡੀ।
ਤੁਹਾਡੀ, ਤੁਹਾਡਾ ਵੱਡਾ ਵਾ।
ਹਾਂ। ਤੇ ਆਹ ਤੁਹਾਡੀ।
ਆਹ ਬਾਲਟੀਆਂ ਜਿਹੀਆਂ ਲੱਗੀਆਂ।
ਕਿਹੜੀਆਂ?
ਇੱਕ, ਦੋ, ਤਿੰਨ।
ਇਹ ਪਾ ਕੇ ਹਟੇ ਅਸੀਂ। ਇਹ ਅਸੀਂ ਬੋਲ ਚ ਪਾਏ ਨਾ, ਤਾਂ ਕਰਕੇ ਲੱਗਾਂ ਹਟੀਆਂ ਲੱਗੀਆਂ।
ਮੈਂ ਇਹਨੂੰ ਆਖਣਾ ਤੂੰ ਡਰਮ ਹੀ ਉੱਧਰ ਰੱਖਿਆ ਫਿਰ, ਹੈਂ?
ਆਹੋ, ਸਾਨੂੰ ਤਾਂ ਡਰ ਆਉਂਦਾ ਵੀ ਤੁਸੀਂ ਡਰਮ ਨਾ ਕਿਤੇ ਇੱਧਰ ਰੱਖ ਦਿਓ, ਕੱਚੇ ਅੰਦਰ ਢਾਉਣੇ। ਰਾਖੀਆਂ ਨਹੀਂ ਜੀ ਹੋਣੀਆਂ ਸਾਡੇ ਤੋਂ।
ਤੁਸੀਂ ਵੀ ਇੱਥੋਂ ਸਭ ਚੁੱਕਦੇ ਆ।
ਇਹ ਇੱਥੇ ਥੋੜੀ ਡਰਮ ਰੱਖਣੇ, ਇੱਥੇ ਰਾਖੀ ਨਹੀਂ ਹੁੰਦੀ, ਕਈ ਵੇਲੇ ਘਰੋਂ ਜਾਣਾ ਪੈਂਦਾ।
ਉਹਨੇ ਕਿੱਡੀ ਮਾਤਾ ਦਾ ਲਾਇਆ ਨਾ, ਤੁਸੀਂ ਲਾਇਆ।
ਕਿ ਨਹੀਂ ਰੋਟੀਆਂ ਤੇ ਵੀਰ ਹੋਣਾਂ ਨੇ। ਆਪ ਤੇ ਉਹਨਾਂ ਨੇ ਵੇਲਾ ਧੁੱਪੇ ਰਹਿਣਾ ਰਹਿਣਾ, ਨਾਲ ਸਾਨੂੰ ਵੀ ਛਾਵਾਂ ਹੀ ਰੱਖਦੇ ਈ ਆ। ਇਹ ਨਹੀਂ ਚੱਲ ਘੜੀ ਅਸੀਂ ਸੌਂ ਹੀ ਲੱਗੇ ਆਵੇ, ਨਾਲ ਅਸੀਂ ਗਵਾਂਢਣ ਵੀ ਲਿਆਂਦੀ ਹੈ।
ਵੀ ਨਿਆਣੇ ਸਕੂਲ ਗਏ ਤੇ ਅੱਜ ਮੈਂ 3 ਵਜੇ ਤੱਕ ਸੌਂ।
ਤਾਈਓ ਆਂਹਦੇ ਪਹਿਲਾਂ ਸੋਚਣਾ ਨਹੀਂ ਚਾਹੀਦਾ। ਦੀਦੀ, ਤੂੰ ਗਾਂਹ ਦਾ ਬਹੁਤ ਸੋਚਦੀ ਏਂ। ਪਛਾਂ ਪਛਾਂ ਰੱਖਿਆ ਕਰ, ਇੰਨੀ ਦੂਰ ਨਾ ਫਿਊਚਰ ਲੈ ਜਾਇਆ ਕਰ ਆਪਣਾ।
ਲਿਫਾਫਾ ਫੜਾਓ ਅੱਗ।
ਗਾਂਹ ਦਾ ਸੋਚਣਾ ਚਾਹੀਦਾ, ਫੇਰ ਹੀ ਰੱਬ ਗਾਂਹ ਖੜਦਾ।
ਆਹ ਵੀਰ ਚੜ੍ਹ ਗਈ। ਇਹਨੂੰ ਵੀ ਚੜ੍ਹਾ ਲੈਂਦੇ ਨਾਲ ਵਿਚਾਰੇ ਨੂੰ, ਕਿ ਇਹਨੇ ਤੁਰ ਕੇ ਆਉਣਾ ਪਿੱਛੇ।
ਜਾ ਲਿਫਾਫਾ ਫੜਾਓ।
ਦੀਦੀ ਫੜਾ ਆਈ, ਤੂੰ ਤੇ ਕੰਮ ਕਰਾਉਣ ਆਈ ਤੇ ਤੂੰ ਫੋਨ 'ਚ ਵੜੀ ਉਦੋਂ ਦੀ।
ਮੈਂ ਵੀਡੀਓ ਬਣਾਉਣ ਆਈ, ਕੰਮ ਕਰਾਉਣ ਨਹੀਂ ਆਈ।
ਰੋਟੀਆਂ ਲਵਾਉਣੀਆਂ, ਮਸ਼ੀਨ ਲਾਉਣੀ ਕਿ ਨਹੀਂ? ਇਰਾਦਾ ਤੁਹਾਡਾ ਮਸ਼ੀਨ ਲਵਾਉਣ ਦਾ? ਅਸੀਂ ਰੋਟੀਆਂ ਖਵਾ ਕੇ ਮੈਂ ਕਿਹਾ ਭਜਾ ਦੇਣੀ ਆ।
ਤੁਹਾਡੀ ਕਣਕ ਵੱਢਣ ਵਾਲੀ।
ਹਨਾ?
ਇੱਥੋਂ ਫੜਾਵਾਂ, ਮੈਨੂੰ ਲਿਫਾਫਾ ਤੇ ਲੱਭੂਗਾ, ਉਹ ਫੜਾ ਦੋ।
ਅਸੀਂ ਰੋਟੀਆਂ ਖਵਾ ਕੇ ਨਾ ਮੁੜ ਕੇ ਮਸ਼ੀਨ ਵਾਲਿਆਂ ਨੇ ਭਾਜੋ, ਆਪ ਪਿੱਛੇ ਪਿੱਛੇ ਤੁਰੇ ਫਿਰਨਗੇ ਦੋਵੇਂ ਜੀ।
ਲਿਫਾਫਾ ਕਿੱਥੇ ਆ?
ਲਿਫਾਫਾ ਗੁਰਪ੍ਰੀਤ ਫੜਾ।
ਇਹਨੂੰ ਦੀਦੀ ਨੂੰ ਕਿੱਥੋਂ ਲਿਫਾਫਾ ਲੱਭਣਾ?
ਕਿਸੇ ਦੇ ਘਰ ਦੀ ਚੀਜ਼ ਕਿੱਥੋਂ ਲੱਭਦੀ?
ਕਿਸੇ ਦੇ ਘਰ ਦੀ, ਕਿਸੇ ਦੇ ਘਰ ਦੀ। ਮੇਰੀ ਗੱਲ ਸੁਣ, ਦੀਦੀ ਆਂਦੀ, ਦੀਦੀ ਆਂਦੀ ਕਿਸੇ ਦੇ ਘਰ ਦੀ ਚੀਜ਼ ਕਿੱਥੋਂ ਲੱਭਦੀ ਐ? ਖਾਣ ਪੀਣ ਦੀ ਤੇ ਬੜੀ ਛੇਤੀ ਲੱਭਦੀ ਐ। ਅੱਜ ਮਟਰ ਕੱਢਣ ਦੇ, ਉਹ ਤੇ ਬੜੀ ਛੇਤੀ ਪਤਾ ਲੱਗਾ ਵੀ ਇਹਨਾਂ ਕੱਢ ਲਏ, ਉਹ ਚੱਲ ਜਾਂਦਾ ਵਾ ਦਾ ਖਾਣ।
ਮੂੰਹ ਤੇ ਦੇਖ।
ਆਹੋ ਤੇ
ਮੂੰਹ ਤੇ ਗੱਲ ਚੰਗੀ, ਪਿੱਠ ਪਿੱਛੇ।
ਤੇ ਗੱਲ ਤੇ ਉਹ ਹੁੰਦੀ ਨਾ ਜਿਹੜੀ ਮੂੰਹ ਤੇ ਹੋ ਜਾਏ, ਬਾਅਦ ਚ ਗੱਲ ਕੀਤੀ ਦਾ ਕੀ ਫਾਇਦਾ? ਉਹ ਤੇ ਮੇਰੇ ਕੋਲ ਚੁਗਲੀ ਬਣ ਜਾਣੀ ਨਾ, ਚੁਗਲੀ ਕੀਤੀ। ਨਾਲੇ ਮੌਕਾ ਸਾਂਭਣਾ ਚਾਹੀਦਾ।
ਆਹ ਬੜਾ ਕੁਛ ਕਰਦੇ, ਇਹਨੂੰ ਬੰਦ ਕਰ, ਮੈਂ ਵਿੱਚ ਕਰ।
ਫਿਕਰ ਪਾ ਲਿਆ ਉਹਨੇ।
ਉਹਦੇ ਘਰ ਵਾਲੇ ਨੇ ਵਿਚਾਰੇ ਨੇ।
ਮੈਂ ਆਟਾ ਗੁੰਨੇ ਤੇ ਹੈਗੇ, ਗੁੰਨੇ ਨਾ ਰਾਤ ਦਾ ਵੀ ਗੁੰਨ
ਇਹਨੂੰ ਨਾ ਚਲਾਕ ਦਰਾਣੀ। ਉਹਦੇ ਵਿਚਾਰੇ ਨੇ ਤਾਂ ਦਿਨ ਦਾ ਵੀ ਨਹੀਂ ਖਾਧਾ ਤੇ ਰਾਤ ਦਾ ਵੀ ਰਾਤ ਨੂੰ ਜੜੀ ਜਾਂਦੀ ਹੈ।
ਹੁਣ ਚਾਰ ਜਣੀਆਂ ਇਕੱਠੀਆਂ ਤੇ ਹੋਈਆਂ ਵਾ, ਤੇ ਲਾ ਹੀ ਲੈਨੇ ਰਾਤ ਦੀਆਂ ਵੀ। ਮੁੜ ਕੇ ਫਿਰ ਮੈਂ ਰਾਤ ਨੂੰ ਕੱਲੀ ਲੱਗੀ ਰਹੂੰ।
ਦੀਦੀ ਪੰਮੀ ਆਂਹਦੀ ਹੁੰਦੀ, ਲਿਆ ਮੈਨੂੰ ਆਟਾ ਰਾਤ ਦਾ ਵੀ ਲਿਆ ਦੇ, ਮੈਂ ਬੈਠੀ ਤੇ ਹੈਗੀ। ਹੈਂ, ਜੇ ਲਾਉ।
ਉਧਰ ਚੱਲੀ ਡਾਕਾ ਮਾਰਨ।
ਆ ਉੱਥੇ ਬਹਿਣ ਲੱਗੀ, ਬਵਾਂ ਕਿੱਥੇ, ਮੈਨੂੰ ਤੇ ਨਹੀਂ ਸਮਝ ਆਉਂਦੀ ਆ ਤੇ ਇੱਥੇ ਆਂਦੇ ਨਾ ਵਾਕਈ ਅੱਗ ਨਹੀਂ ਬਾਹਰ ਬਾਲਣੀ ਚਾਹੀਦੀ।
ਕਿੱਥੇ ਤੁਹਾਡੇ ਅੰਦਰ ਬਾਲ ਲਈ?
ਜਿੰਨਾ ਸਾਡਾ ਰੋਟੀਆਂ ਪਾਈ ਜਾ ਤੇ ਮਿੰਟੋ ਮਿੰਟ ਹੀ।
ਸਾਡੇ ਬੈਡਰੂਮ।
ਨਹੀਂ, ਆ ਪੋਣਾ ਦੋ ਰੋਟੀ ਨੱਪਣ ਨੂੰ ਮੈਨੂੰ।
ਮੈਂ ਕਿੱਦਾਂ ਤੁਹਾਨੂੰ ਸਿੱਪੀ ਨਹੀਂ ਹੈਗੀ।
ਆ ਲੋੜ ਹੀ ਨਹੀਂ ਹੈ, ਚਲੋ ਧਰੀ ਜਿਹੜਾ ਨੂੰ ਚੱਲਣਾ।
ਤੇ ਫਿਰ ਮੈਨੂੰ ਐਵੇਂ ਖਿਲਾ ਰਿਹਾ।
ਖੜੀ ਕਾ ਵੱਢਣ।
ਗੱਲਾਂ ਬਾਤਾਂ ਮਾਰ। ਆ ਤੂੰ ਪੋਣਾ ਫੜਾ ਮੈਨੂੰ ਰੋਟੀਆਂ ਥੱਲਣ ਨੂੰ।
ਉਹ ਵੀ ਤਾਂ ਉਹਨੂੰ ਵੀ ਪਤਾ, ਮੈਂ ਤਾਂ ਅੰਦਰ ਇਹਨੂੰ ਪਤਾ ਰੋਟੀਆਂ ਦੇ ਚੁੱਲ੍ਹੇ ਕਿੱਥੇ ਆ।
ਨਹੀਂ, ਪੋਣਾ ਫੜਾ ਦੇ। ਕੀ ਰੌਲਾ ਪਾ।
ਉਹ ਤਾਂ ਉਹਨੂੰ ਹੀ ਆ।
ਬੜੀ ਚੁੱਪ ਕੀਤੀ।
ਉਹ ਕਰੀ ਰੋਟੀਆਂ ਦੇ ਚੁੱਲ੍ਹੇ ਤੇ ਲਾਉਣੀਆਂ ਤਿੰਨ ਜੀ। ਉਹਦੇ ਢਿੱਡ 'ਚ ਪੀੜ ਪੀੜ।
ਕਹਿ ਨੀ ਦਿੱਤਾ ਆਂਦੀ ਰੋਟੀ ਕਹਿ ਨੀ ਦਿੱਤਾ ਮੈਨੂੰ।
ਐਦਾਂ ਰੋਟੀਆਂ ਲੱਥ ਜਾਣੀਆਂ ਤੇ ਇਕੱਲੇ ਜਾਣੇ ਰੋਟੀਆਂ ਲੱਥਦੀਆਂ ਦੱਸ।
ਆਏ ਦੇ ਨੱਪੀ ਆ।
ਐਦਾਂ ਨਾਲ ਗੱਲਾਂ ਬਾਤਾਂ ਕਰੋ।
ਅੰਦਰੋਂ ਲਿਆਣਾ।
ਉਹ ਘਿਓ ਵੀ ਲਿਆ ਜਾ ਗੁਰਪ੍ਰੀਤ, ਨਾਲੇ ਮੱਖਣੀ ਪਾ ਲਿਆ।
ਆ ਕਰ ਦੀਦੀ। ਦੁਪਹਿਰ ਇੱਥੇ ਲੰਘ ਗਈ। ਸਾਰਾ ਦਿਨ ਰੋਟੀਆਂ ਲਾਉਂਦੇ।
ਜਿਹੜਾ ਕੰਮ ਤੁਸੀਂ ਕਰਨਾ ਉਹ ਪੂਰਾ ਹੋ ਗਿਆ, ਹੋਰ ਤੁਹਾਨੂੰ ਕੀ ਲੱਗੂ ਵਲੋਗ ਦਾ ਹੋਰ ਤੁਹਾਨੂੰ ਮਤਲਬ।
ਹੋਰ ਨਿਕਲ ਗਏ ਕਿ ਮਟਰ ਸਾਡੇ ਵੇ ਹਾਂ। ਆਵੇ।
ਮੈਂ ਪਾਪੜ ਹੀ ਨਿਕਲਦਾ, ਹੁਣੇ ਨਿਕਲ ਗਏ ਇੱਥੇ ਪੱਕ ਗਏ, ਬਸ ਫਿਰ ਹੁਣ ਕੱਢਣ ਹੀ ਦੇ।
ਹਾਂ ਹੂੰ।
ਆ ਮੱਖੀਆਂ ਚੱਲੋ ਉੱਤੋਂ।
ਇਹ ਬਹੁਤ ਜ਼ਿਆਦਾ ਜ਼ਿਆਦਾ ਵਾ ਨਾ।
ਮੱਖੀ ਵੀ ਤਲ ਲੈਣੀ ਆਪਾਂ ਨਾਲ ਹੀ।
ਸਾਡੀ ਬਣ ਗਈ ਮੇਲ ਜੀ ਬਣੀ।
ਦੀਦੀ ਨੂੰ ਮੱਖੀਆਂ ਮੱਖੀਆਂ ਪਾ ਕੇ ਦੇ ਦਾਂਗੇ ਹਨਾ ਦੀਦੀ? ਪਲੇਟ 'ਚ ਪਾ ਕੇ, ਪਲੇਟ 'ਚ ਪਾ ਕੇ, ਕਾਲੀ ਮਿਰਚ ਪਾ ਕੇ ਲੈਣੀ ਪਲੇਟ 'ਚ।
ਲਾਚੀ ਪਾਈ ਕਾਲੀ ਮਿਰਚ। ਪਤਾ ਕੀ ਹੋਇਆ, ਗੱਦੇ ਨਹੀਂ ਸੁੱਟਣੇ।
ਹੈਂ?
ਲਾਈਏ ਕਿਸੇ ਤਰ੍ਹਾਂ ਇਹਨੂੰ।
ਲਾਈਏ ਨਹੀਂ ਹੁਣ ਤੈਨੂੰ ਵਿੱਚ ਪਾਵੇਂ ਨਾਲ ਪਕੌੜਾ ਬਣਾਉਣਾ।
ਹੈ।
ਲੈ ਕੱਢ ਚੁੱਕੀਆਂ ਆਪਾਂ ਨੇ।
ਨਹੀਂ, ਮੈਂ ਪਾਣੀ ਤਾਂ ਸੁੱਕ ਗਿਆ ਸੀ ਥੱਲੇ ਤੇ।
ਹੈਲੋ ਗਾਇਸ, ਅੱਜ ਮੈਂ ਆਈ, ਅੱਜ ਤੁਹਾਨੂੰ ਇਹਨਾਂ ਦੀ ਅਸਲੀ ਕਰਤੂਤ ਦਿਖਾਉਂਦੀ ਆ। ਐਡਿਟ ਕਰਕੇ ਕੱਟ ਦਿੰਦੀਆਂ ਵਾ। ਆ ਇਹਨਾਂ ਦੀ ਅਸਲੀ ਹਕੀਕਤ ਇਹਨਾਂ ਦੀ ਆ ਵਾ।
ਹੈ ਨਹੀਂ, ਪਾਣੀ ਤੇ ਸੁੱਕ ਗਿਆ ਸੀ ਜਦੋਂ ਮੈਂ ਪਾਇਆ ਵਾ।
ਕੀ ਪਤਾ ਪਾਣੀ ਹੋਊਗਾ ਜਾਂ।
ਨਹੀਂ ਸੁੱਕਿਆ ਪਾਣੀ ਥੱਲੋਂ ਸੁੱਕ ਜਾਂਦਾ, ਮੈਂ ਫੇਰ ਹੀ ਪਾਇਆ।
ਹੁਣ ਇਹਦੇ ਵਿੱਚ ਉਹ ਪਾ ਦੋ ਨਾ, ਇੱਕ ਮਟਰ ਕੱਢ ਕੇ ਪਾ ਦੋ, ਕਿਤੇ ਬਹਿ ਹੀ ਜਾਵੇ। ਬਹਿੰਦਾ ਜਾਂਦਾ।
ਨਹੀਂ ਆਂਦੀ ਸੁੱਟਾ ਵਿੱਚ।
ਅਸਲੀ ਹਲਵਾਈਆਂ ਦੀ ਹਕੀਕਤ ਆ ਵਾ ਇਹਨਾਂ ਦੀ ਵੀ ਉਦੋਂ ਦਾ ਮੇਰੇ ਕੋਲ ਪਰਦੇ ਸੇ ਕੰਮ ਕਰਤੇ ਨਾ ਕਈ ਨੇ ਬੜੇ ਸਵਾਦ ਬਣਾਏ, ਕੋਈ ਸਵਾਦ ਸਵੂਦ ਨਹੀਂ ਮੈਂ ਬਣਾਏ। ਹੁਣ ਬਹਿ ਕੇ ਬਹਿ ਗਿਆ, ਬਹਿ ਗਿਆ, ਬਹਿ ਗਿਆ।
ਆਵੇ ਹਾਂ, ਬਹਿ ਗਿਆ ਕਿ ਨਹੀਂ ਵਿਚਾਰਾ? ਹਾਂ ਵੇਲਾ।
ਇਹ ਪਾਣੀ ਵਿੱਚ ਸੁੱਟਤਾ ਇਹਨੇ ਆ ਹਲਵਾਈ ਨੇ।
ਆਹ ਨੀ ਵੇਖਣ ਦਾ ਕਿੱਡਾ ਕਮਲ ਛਾਣਿਆ, ਮੈਂ ਤੁਹਾਨੂੰ ਕਹਿੰਦੀ ਸੀ ਨਾ।
ਕੱਚੇ ਹਲਵਾਈ ਨੇ। ਕੱਢ ਕੇ ਤੇ ਅਸੀਂ ਛੱਡਾਂਗੇ, ਐਡੀ ਤੇ ਨਹੀਂ ਗੱਲ।
ਆ ਵੇਖੀ ਗੋਪੀ, ਆ ਵੇਖੀ, ਮੈਂ ਇਹ ਆਂਦੀ ਨਾ ਮੰਨਦੀ ਨੀ। ਆ ਇਹਨੂੰ ਕੱਢ ਕੇ ਵੇਖਿਓ ਹੁਣ ਤੁਸੀਂ।
ਹੈਂ।
ਨਾਲੇ ਤਾਂ ਉਹ ਨਹੀਂ ਟੁੱਟਦਾ ਜਿਹੜਾ ਪਤਲਾ ਵਾ। ਪਤਲਾ ਨਹੀਂ ਜੁੜਦਾ, ਮੋਟਾ ਵਗ ਗਿਆ। ਇਹਨੂੰ ਕੱਢ ਕੇ ਲੈ।
ਆ ਵੀ ਇੱਕ ਕੱਢਿਆ ਹੋਇਆ ਮੈਂ ਖਾਣੀ ਹੈ। ਫੜੀ ਦਿੱਤੀ ਹੈ। ਇਹਨੂੰ ਵੱਖਰਾ ਕੱਢੀ ਪੰਮੋ ਦਾ ਸਪੈਸ਼ਲ।
ਮੇਰੇ ਉੱਤੇ ਨਾਂ ਲਿਖਦਾ, ਮੇਰਾ ਰਲ ਨਾ ਜਾਵੇ।
ਨਹੀਂ, ਆਵੇ ਵਿੱਚ ਨਿਖੜ ਗਏ ਜੇ।
ਨਹੀਂ, ਮੇਰਾ ਨਾਂ ਲਿਖ ਦਿਓ,
ਉਹਦਾ ਸਵਾਦ ਹੈ।
ਹਾਏ ਕਰਮਜੀਤ ਗੁਰਪ੍ਰੀਤ ਮੈਨੂੰ ਬਸ।
ਨਿਖਰ ਨਾ ਜਾਇਓ।
ਸਵਾਦ ਹੁੰਦਾ ਮਟਰਾਂ ਦਾ, ਧੁੱਪੇ ਪਾਉਣੇ ਹਨਾ। ਇੱਕ ਤਾਂ ਸੋਡਾ ਲੈ ਗਈ ਕੱਲ ਗੁਆਂਢੀਆਂ ਵੱਲੋਂ ਫੜ ਕੇ ਸ਼ਾਮਾਂ ਨੂੰ।
ਨਾ ਆਪ ਨਾ ਕੱਖ ਲਿਆਇਓ, ਗੁਆਂਢੀਆਂ ਘਰੋਂ ਚੀਜ਼ਾਂ ਚੁੱਕੀ।
ਸਾਡੇ ਵੱਲੋਂ ਨਹੀਂ, ਇੱਕ ਹੋਰ ਗੁਆਂਢੀ ਹੈਗੇ ਸਾਡੇ।
ਆਹੋ।
ਮਾਸਾ ਕੁ ਲੈਣਾ ਚੁਟਕੀ ਕੁ? ਮਾਸਾ ਕੌਲੀ ਚ ਪਾ ਲਿਆਵਾਂਗੇ, ਚੁਟਕੀ ਕੁ ਦੇ ਦਿਓ। ਸਹੀ ਗੱਲ ਏ। ਲਿਆ ਕੇ ਸੋਡਾ ਤੇ ਕਿੰਨਾਂ ਦੇ ਕੱਲ ਅਸੀਂ ਮਟਰ ਮਟਰ ਕਰ ਦੇਣੇ ਇੱਥੇ।
4 ਘੰਟੇ ਆਖਿਆ ਮਟਰ ਖਾ ਕੇ ਜਾ।
ਤੇ 10 ਰੁਪਈਏ, 5 ਰੁਪਈਏ, 10 ਰੁਪਈਏ ਦਿਆ।
ਧੁੱਪ ਖਾ ਕੇ।
ਤੂੰ ਹੀ ਕੰਜਰ ਕੇ ਨਜ਼ਰ ਲਾਈ, ਕਿਤੇ ਘਰ ਪਹੁੰਚ ਜਾਂਦੀ ਤੇ ਸਾਡਾ ਤਾਂ ਸਾਗ ਬਣ ਜਾਂਦਾ।
ਹੈਂ? ਉਦੋਂ ਉਹਦੀ ਨੀਂਦ ਖਰਾਬ ਕੀਤੀ ਵੀ ਗੁਆਂਢੀਆਂ ਘਰੋਂ ਮਟਰ ਖਾ ਕੇ ਜਾਊਂ, ਮੈਨੂੰ ਕੀ ਪਤਾ ਸੀ ਗੁਆਂਢੀਆਂ ਦੀ ਕਰਤੂਤ ਦਾ।
ਲੈ ਮਟਰ ਕੱਢੇ ਦਾ ਸਖਤ ਸਬੂਤ ਹੈਗਾ ਵੇ, ਕਿੰਨੇ ਸੋਹਣੇ ਮਟਰ ਨਿਕਲੇ ਸਾਡੇ।
ਹਾਂ, ਆਂਦੀਆਂ ਰੋਜ਼ ਹੀ ਸਮੋਸੇ ਬੜੇ ਸਵਾਦ ਬਣਾਉਂਦੀਆਂ ਸੀ, ਟਿੱਕੀਆਂ ਬੜੀਆਂ ਸਵਾਦ ਬਣਾਉਂਦੀਆਂ, ਫਲਾਨਾ।
ਨਹੀਂ, ਸਮੋਸੇ ਤੇ ਬੜੇ ਵਧੀਆ ਬਣੇ।
ਉਦਣ ਸਾਡੇ ਸਵਾਦ ਬਣੇ ਸੀ। ਆਵੇ, ਨਜ਼ਰ ਲੱਗ ਗਈ ਤੁਹਾਡੀ ਤੇ ਹੋਰ ਕੋਈ ਗੱਲ ਨਹੀਂ।
ਅੱਜ ਮੈਂ ਕਿਹਾ ਮੈਂ ਵੀ ਖਾ ਕੇ ਵੇਖਦੀ ਆਂ, ਇੰਨੀਆਂ ਚੀਜ਼ ਗੁਆਂਢਣਾਂ ਸਵਾਦ ਬਣਾਉਂਦੀਆਂ।
ਚੱਲ ਤੁਸੀਂ ਤੇ ਫਿਰ ਫੁੱਲ ਵੜੀਆਂ ਖਾ ਲੈਣੀਆਂ। ਅਸੀਂ ਖਾਈਏ ਮਟਰ, ਤੁਸੀਂ ਖਾਓ ਫੁੱਲ ਵੜੀਆਂ।
ਚੀਜ਼ ਦੇਣ ਦਾ ਤੇ ਫੇਰ ਹੀ ਫਾਇਦਾ ਹੁੰਦਾ ਜੇ ਤੂੰ ਆਪ ਵੀ ਸਾਨੂੰ ਘਰੇ ਬਣਾਈ ਚੇਚਾ ਦੇ। ਉਦੋਂ ਤਾਂ ਕੁੜੀ ਨੂੰ ਸਿਖਾ ਦਿੰਦੀ ਵੀ ਗੁਆਂਢੀਆਂ ਦੇ ਘਰੇ ਜਾ ਕੇ ਦੱਸੀ ਨਾ ਵੀ ਕੀ ਕਰਨ ਲੱਗੇ।
ਆ ਵੇਖ ਲੋ।
ਮਾਂ ਜੀ, ਮੈਂ ਤੇ ਵੀਡੀਓ ਬਣਾਉਣਾ। ਪਤਾ ਕੀ ਆ, ਉਹ ਵੀ ਇਹ ਆ, ਮੈਨੂੰ ਇਹ ਆ ਵੀ ਅੰਦਰ।
ਤੂੰ ਦੀਦੀ ਇੱਥੇ ਕੀ ਖਾਈ ਜਾਂਦੀ? ਕੱਚੇ ਤੇ ਨਹੀਂ ਖਾਈ ਜਾਂਦੀ ਸਾਡੇ?
ਕੱਢੀ ਆ, ਨਾ ਇਹ ਮਟਰ ਤੇ ਨਾ ਇਹ ਸਮੋਸੇ, ਨਾ
ਐਵੇਂ ਮਟਰ ਆ ਵੇ, ਕਿੱਡਾ ਸੋਹਣਾ ਮਟਰ
ਨਹੀਂ, ਆ ਮਟਰ ਆ ਕੀ ਮਟਰ ਨਹੀਂ?
ਪਾਪੜ। ਆਵੇ, ਆ ਵੀ ਮਟਰ ਹੀ ਆ।
ਹਾਏ, ਕਿੱਡਾ ਸਵਾਦ ਏ।
ਖਾਣੇ ਤੇ ਖਾ ਲਾ।
ਆਪੇ ਕੱਢੀ ਜਾਂਦੀ ਆ, ਆਪੇ ਸਵਾਦ ਵਾ।
ਤੇ ਸਵਾਦ ਹੀ ਏ।
ਮੈਂ ਆਪਣੀ ਸੱਸ ਨੂੰ ਫੜਾ ਕੇ ਪਲੇਟ ਪਾ ਹੁਣ ਉਹ ਕਹੂਗੀ ਸਵਾਦ ਆ, ਇਹ ਕਿਹੜੀ ਚੀਜ਼ ਵਾ, ਉਹ ਸਿਲੈਕਟ ਹੋਣਾ।
ਅਸੀਂ ਆਪੇ ਕੱਢ ਕੇ ਆਪੇ ਆਂਦੀ ਨਹੀਂ ਕਿੱਡੇ ਸਵਾਦ। ਇਹ ਕਿੰਨੇ ਸਵਾਦ ਇਦਾਂ ਦੇ ਤੇ ਮਟਰ ਹੁੰਦੇ, ਹਲਵਾਈ ਵੀ ਕੋਈ ਮਟਰ ਬਣਾਉਂਦੇ ਆ? ਮਟਰ ਤੇ ਆ ਹੁੰਦੇ। ਮਟਰ ਤੇ ਆ।
ਮਟਰ ਤੇ ਆ ਹੁੰਦੇ ਜਿਹੜਾ ਆਲੇ ਦੁਆਲੇ ਤੋਂ ਅੰਤਰ ਘਿਓ ਦਾ ਤੜਕਾ ਮਾਰ ਮੈਂ ਹਾਂ,
ਹਲਵਾਈ ਪਰੇ ਕਰਦੇ ਅੱਜ ਤੇ ਨਾ। ਹਲਵਾਈ ਕਰਦੇ ਪਰੇ।
ਮਟਰ ਤੇ ਆ ਹੁੰਦੇ ਚੌਂਕੇ ਦੇ ਆਲੇ ਦੁਆਲੇ ਘਿਓ ਦਾ ਤਰੌਂਕਾ ਮਾਰ ਕੇ।
ਪਤਾ ਲੱਗੇ ਮਟਰ ਮੱਖੀ ਨਾ ਆਵੇ ਲਾਗੇ ਲਾਗੇ, ਵਿੱਚੇ ਮੱਖੀਆਂ ਸੁੱਟੀ ਜਾਂਦੇ ਆ।
ਉੱਪਰ ਮੱਖੀਆਂ ਉੱਤੋਂ ਬੁੜਕ ਬੁੜਕ ਕੇ ਵਿੱਚ ਗਈਆਂ।
ਬੁੜਕ ਬੁੜਕ ਕੇ ਵੇਖ ਲਾਗੇ ਮੱਖੀ ਨਹੀਂ ਹੈਗੀ ਚੌਂਕੇ ਦੇ ਆਲੇ ਦੁਆਲੇ, ਕੋਈ ਪਹਿਲਾਂ ਛਿੜਕਾ ਦੇਣਾ ਚਾਹੀਦਾ ਤੇਲ ਦਾ।
ਕੱਲ ਵਿੱਚ ਪਹਿਲਾਂ ਗਲਾਸੀ ਪਾਣੀ ਦੀ ਪਾ ਕੇ।
ਤੂੰ ਦੀ ਵੀ ਏਦਾਂ
ਕੱਢੀ। ਰਸੋਈ ਚ ਬਣਾਇਓ ਤੇ ਏਦਾਂ ਬਣਾਇਓ ਚੰਗਾ।
ਹਾਂ।
ਪਹਿਲਾਂ ਨਾ ਘਿਓ
ਪਹਿਲਾਂ ਗਲਾਸੀ ਪਾਣੀ ਦੀ ਪਾ ਕੇ ਫਿਰ ਵਿੱਚ ਹੀ ਘਿਓ ਪਾਉਣਾ। ਫਿਰ ਲਾਗੋ ਲਾਗੋ ਪਹਿਲਾਂ ਸਾਰੇ ਜੀ ਭਜਾ ਦੇਣੇ ਜਿਹੜੇ ਲਾਲਾਂ ਸੁੱਟਦੇ ਉੱਤੇ।
ਆਹੋ, ਛਿੱਟਾਂ ਪੈਣਗੀਆਂ ਤੇ ਆਪੇ ਭੱਜਦੇ ਜਾਣੇ ਸਾਰੇ। ਮੈਂ ਇਕੱਲੀ ਦੀਦੀ ਲੱਗੀ ਰਹੀ।
ਨਹੀਂ ਨਹੀਂ, ਬਣੇ ਵੀ ਕਰਾਰੇ ਜੇ, ਮਟਕਣੇ ਜਿਹੜੇ, ਪਰ ਇਹ ਆ ਵੀ ਹੁਣ ਜੁੜਦੇ।
ਕੋਈ ਨਹੀਂ, ਕੌਣ ਚੰਗੇ ਬਣ ਜਾਣਗੇ।
ਹੈਲੋ ਗਾਇਸ, ਹੈਗੇ ਤਾਂ ਮਟਰ ਹੀ ਹੈ, ਮਟਕਣੇ।
ਇਹ ਜਿੱਦਾਂ ਲਮਕਾਇਆ ਹਮੇ ਬੱਕਰਾ ਵੱਢ ਕੇ ਉਹਨਾਂ ਦੇ।
ਬੱਕਰਾ ਵੱਢ ਕੇ ਟੰਗਿਆ ਹੁੰਦਾ।
ਬਸ ਹੈਗੇ ਮਟਕਣੀ ਆ, ਸਾਨੂੰ ਇਹਨਾਂ ਦਾ ਰੂਪ ਰੰਗ ਦਾ ਨਹੀਂ ਪਤਾ ਹੈ, ਮਟਕਣੇ ਆ।
ਲੈ ਕਰਮਜੀਤ ਆਉ।
ਲੈ ਦੀਦੀ, ਤੂੰ ਕਰੀ ਜਾਨੀ ਆ ਵੇਲਾ ਬਿੱਤਰ ਕੀ ਕਰੀ, ਸਾਰੇ ਮਟਰ ਖਰਾਬ ਕਰਤੇ, ਇਹਨੂੰ ਕਿੱਧਰ ਲੈਣ ਤਾਂ ਕਰ।
ਹੈਗੇ ਮਟਕਣੇ, ਹੈਗੇ ਮਟਕਣੇ।
ਹਾਂ, ਸਵੇਰੇ ਰਿਫਾਈਂਡ ਮਕਾ ਲਾ ਕਿਲੋ ਤੇ ਇੱਧਰ ਹੀ ਕੱਢ ਲਾਂਗੇ।
ਹਾਏ, ਵਿੱਚ ਤਾਂ ਰਿਫਾਈਂਡ ਦਾ ਨਹੀਂ ਮੇਰਾ ਜੀ ਕਰਦਾ, ਮੈਨੂੰ ਰਿਫਾਈਂਡ ਸਮੈਲ ਆਉਂਦੀ ਹੈ ਇਹਦੀ।
ਤੇਲ ਤੇ ਸਹੀ ਕਰਦੇ।
ਮੇਰੀ ਭੈਣ ਦੇ ਰਿਫਾਈਂਡ ਦੀ ਵੇਖ ਕੇ ਰੋਟੀ ਤਾਂ ਭੁੱਖੀ ਸਾਰੀ ਦਿਹਾੜੀ ਰਹਿ ਜੂ, ਉਹ ਨਹੀਂ ਖਾਂਦੀ ਰਿਫਾਈਂਡ।
ਤੇਲ ਖਾਣਾ।
ਐਂ ਕਰੀਏ ਵੀ ਆਪਾਂ ਇੱਕੋ ਥਾਂ ਕੱਢ ਕੇ ਅੱਧਾ ਅੱਧਾ ਸਮਾਨ ਪਾ ਕੇ ਅੱਧੇ ਮਟਰ ਤੂੰ ਲੈ ਜੀ, ਅੱਧੇ ਇਹ ਲੈ ਜਾਂਦੇ, ਆਪਾਂ ਇਕੱਠੇ ਤਿੰਨੇ ਜਣੇ ਕੱਢ ਲਈਏ।
ਇੰਨਾ ਚਿਰ ਤੇ ਕਰ ਲਈ ਇਦਾਂ ਦੇ, ਜੇ ਕੱਲ ਨੂੰ ਰੰਗ ਲਾ ਲੇ ਤੇ ਫਿਰ ਚਿਰ ਤੇ।
ਨਹੀਂ, ਉਹ ਤਾਂ ਆਪਾਂ ਵੇਲ ਵੇਲ ਕੇ ਚੁੰਨੀ ਚ ਪਾ ਲਾਂਗੇ।